ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬੱਚੇ ਵਾਲੀ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਗਾਵਾਂ ਦਿਖਾਵਾਂਗੇ ਨਾਰਮਲ ਰੇਟ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਅੱਜ ਬੱਚੇ ਵਾਲੀ ਇੱਕੋ ਹੀ ਆ।
ਇਹ ਇੱਕੋ ਜਿਹੇ ਨੂੰ ਦੂਜਾ ਸੂਆ ਸੂਈ ਜੇ ਤੇ ਪੰਦਰਾਂ ਦਿਨ ਉਹ ਘਰ ਵਾਲਿਆਂ ਦੇ ਵੀ ਹੋ ਗਏ ਸੂਈ ਨੂੰ।
ਹਾਂਜੀ। ਅੱਛਾ,
ਉਹ ਕੋਈ ਪੰਦਰਾਂ ਵਾਲੇ, ਵੀਹ ਲਾ ਲੇ, ਪੱਚੀ ਲਾ ਲੇ।
ਆਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਆਹ ਬੱਚਾ ਜੀ। ਹਾਂਜੀ।
ਵੀਹ ਪੰਜੀ ਦਿਨਾਂ ਦੇ ਲਾਗੇ ਬੰਨੇ ਕੋਈ ਲਾ ਲੇ।
ਬਾਕੀ ਉਹਦਾ ਇਹ ਸਿੰਗ ਨਹੀਂ ਜੇ ਰੜਕਦੇ, ਦਿਨ ਪੰਦਰਾਂ ਕੀ ਹੋਏ ਨੇ ਜੀ।
ਠੀਕ। ਬੱਚਾ ਕੀ ਮਗਰ ਇਹਦੇ?
ਬੱਚਾ ਵੱਛਾ ਜੀ।
ਮਗਰ ਇਹਦੇ ਬੱਚਾ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਦਸ ਕਿਲੋ ਹੋਊਗੀ, ਨੌ ਦੀ ਫੁੱਲ ਸਾਡੇ ਗਰੰਟੀ।
ਪੱਕਾ ਦੁੱਧ ਜਿਹੜਾ ਹੈਗਾ ਵਾ।
ਪੱਕਾ ਜਿਹੜਾ ਨੌ ਕਿਲੋ। ਹਾਂਜੀ। ਚਵਾਈ ਚੁਈ ਬਾਕੀ ਬੜੀ ਮੋਟੀ ਆ।
ਤੋਰੋ ਹਾਂ ਇੱਕ ਵਾਰੀ। ਠੀਕ ਹੈ। ਬਾਕੀ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਵੀ ਚੰਗਾ। ਬਾਕੀ ਹੈਗੀਆਂ ਤਿੰਨੇ ਜਿਹੜੀਆਂ ਵਾ ਛੋਟੇ ਰੇਟ ਹੀ ਅੱਜ ਜਿਹੜੇ ਤੁਹਾਨੂੰ ਦਿਖਾਉਣੇ ਆ ਤੇ ਗਰਮੀ ਵਾਲੀਆਂ, ਜਿਹੜੇ ਕਿ ਸਾਰੀਆਂ ਗਰਮੀਆਂ ਦੁੱਧ ਜਿਹੜਾ ਚੰਗਾ ਚਵਾਈ ਜਾਊਗੀਆਂ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰਾਂ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਬਣਾ ਲੂਗੀ। ਤੇ ਵੀਰ ਜੀ ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਛੋਟਾ ਜਿਹਾ ਹੀ ਕਰਨਾ ਇਹਦਾ, ਬੱਤੀ ਹਜ਼ਾਰ ਦੇ ਦਈਏ।
ਕਿੰਨਾ? ਬੱਤੀ ਹਜ਼ਾਰ ਵਿੱਚੋਂ ਕਰਨਾ ਮਾਨਤਾਨ?
ਹਾਂਜੀ। ਦੋ ਹਜ਼ਾਰ ਰੁਪਇਆ ਕਰ, ਤੀਹ ਹਜ਼ਾਰ ਦੇ ਦਾਂਗੇ।
ਚਲੋ ਹਜ਼ਾਰ ਹੋਰ ਛੋਟ ਕਰ ਦਿਓ ਬੋਲੇ।
ਹਜ਼ਾਰ ਚਲੋ ਹੋਰ ਛੋੜ, ਉਨੱਤੀ ਹਜ਼ਾਰ ਦੀ ਆਣਾ ਦੇ ਦਾਂਗੇ।
ਠੀਕ ਆ।
ਹਾਂਜੀ।
ਤੇ
ਇਹ ਵੀਰ ਜੀ ਦੋ ਦੰਦ ਵੱਛੀ ਜੇ।
ਅੱਛਾ,
ਹਾਂਜੀ, ਸੱਤ ਕਿਲੋ ਦੁੱਧ ਜੀ।
ਦੋ ਦੰਦ ਜਰਸੀ, ਕੱਦ ਕਾਠ ਤੇ ਇਹਦਾ ਉਸ ਹਿਸਾਬ ਨਾਲ ਚੰਗਾ ਵਾ ਨਾ।
ਹਾਂਜੀ। ਬਾਕੀ ਥਣ ਥੁਣ ਵੇਖੋ, ਬਹੁਤ ਵਧੀਆ ਲੱਗਾ।
ਸੱਤ ਕਿਲੋ ਹੈਗਾ ਪੱਕਾ ਦੁੱਧ।
ਸੱਤ ਕਿਲੋ ਪੱਕਾ। ਹਾਂਜੀ।
ਠੀਕ ਆ। ਤੋਰੋ ਹਾਂ ਇੱਕ ਵਾਰੀ ਇਹਨੂੰ। ਦੰਦ ਦਿਖਾ ਦਈਏ ਵੀਰ ਜੀ ਇਹਦੇ ਇੱਕ ਵਾਰੀ ਆਪਾਂ
ਹਾਂਜੀ। ਆ ਦੇਖੋ
ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਾਂ, ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ।
ਦੋ ਦੰਦ।
ਠੀਕ ਹੈ ਜੀ। ਇਹ ਬੱਚੇ ਤੋਂ ਬਿਨਾਂ ਹੀ ਆ। ਬਾਕੀ ਮੂੰਹ ਜਿਹੜੇ ਪਿਓਰ ਦੋ ਦੰਦ ਆ ਤੇ ਦੁੱਧ ਮੌਕੇ ਤੇ ਜਿਹੜਾ ਸੱਤ ਲੀਟਰ ਇਹਦੇ ਕੋਲ ਤਿਆਰ ਦੱਸਦੇ ਆ। ਗਾਂ ਵੀ ਇਹੋ ਜਿਹੀ ਵੈੜ ਤਿਆਰ ਹੁੰਦੀ ਆ ਤੇ ਚੰਗੇ ਪੈਸਿਆਂ ਦੀ ਤਿਆਰ ਹੋਣੀ ਆ, ਕਿਉਂਕਿ ਇਹਦਾ ਕੱਦ ਹੁਣ ਤੋਂ ਹੀ ਐਚ ਐਫ ਗਾਵਾਂ ਵਰਗਾ ਕੱਦ ਹੈ, ਚੰਗੇ ਕੱਦ ਕਾਠ ਦੀ ਆ। ਤੇ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਚੰਗੀ ਆ ਜਿਹੜੀ। ਬਾਕੀ ਕੋਈ ਵੀਰ ਆਣ ਕੇ ਪਸੰਦ ਕਰਕੇ ਖੜੇ।
ਤੇ ਇਹਦਾ ਵੀਰ ਜੀ ਕਿੰਨਾ ਮੁੱਲ ਫਿਰ?
ਇਹਦਾ ਵੀਰ ਜੀ ਛੋਟਾ ਜਿਹਾ ਇਹਦਾ ਹੀ ਮੁੱਲ ਕਰਨਾ ਆ। ਉੱਦਾਂ ਤਾਂ ਇੰਨੇ ਦੀ ਵੱਛੀ ਆਖੀ ਦੋ ਦੰਦ ਤੇ ਜਿੰਨੇ ਕੁ ਰੇਟ ਦੀ ਉਨੇ ਹੀ ਕਰ ਦੇਣਾ।
ਅੱਛਾ, ਵੀਹ ਹਜ਼ਾਰ ਦੀ।
ਇਹ ਵੀਹ ਹਜ਼ਾਰ ਦੇ ਦਈਏ। ਇੰਨੇ ਦੀ ਉੱਦਾਂ ਜੇ ਦੁੱਧ ਹੋ ਜਾਂਦੀ ਸੱਤ ਕਿਲੋ, ਦੋ ਦੰਦ ਵੱਛੀ ਹੈ।
ਸੱਤ ਕਿਲੋ ਦੁੱਧ ਹੈਗਾ ਤੇਰਾ ਪੱਕਾ, ਦੋ ਟਾਈਮ ਚੋਲੇ ਕੋਈ।
ਪੱਕਾ? ਹਾਂਜੀ। ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਕਰੇ।
ਤੇ ਵਿੱਚੋਂ ਜੈਸ ਨੂੰ ਹੀ ਕਰਦੀ ਹੈ ਬਿਲਕੁਲ ਇਹ ਵੀ।
ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਚਲੋ ਯਾਰ ਛੋਟ ਹੋਰ ਕਰ ਦਿਓ ਫਿਰ।
ਚਲੋ ਹਜ਼ਾਰ ਕਰ ਦਾਂਗੇ।
ਠੀਕ ਹੈ।
ਬਾਕੀ ਥਣ ਵਿਖਾਓ ਗਾੜੀ ਵੀ।
ਬਾਕੀ ਥਣ ਵਿਖਾਈਏ ਤੁਹਾਨੂੰ ਇੱਕ ਵਾਰੀ, ਥਣ ਵੀ ਚੰਗਾ ਲੱਗਾ ਆ ਜਿਹੜਾ ਇਹਦੇ ਕੋਲ। ਤੇ ਆਹ ਦੇਖ ਸਕਦੇ ਚਿਹਰੇ ਤੋਂ ਵੀ। ਬਾਕੀ ਸੋਹਣੀ ਜਰਸੀ ਆ, ਕੋਈ ਆਣ ਕੇ ਵੇਖੇ ਇੱਥੇ ਇੱਕ ਵਾਰੀ। ਹੁਣ ਇੱਕ ਆਹ ਗਾਂ ਤੁਹਾਨੂੰ ਦਿਖਾਉਣੀ ਆ, ਸਿੰਗ ਇਹਦੇ ਹੈਗੇ ਆ।
ਆ ਝੂੰ
ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਝੂੰਗੀ ਵੱਛੀ ਜੇ, ਤੇ ਸੱਤ ਕਿਲੋ ਦੁੱਧ ਜੇ ਇਹਦੇ ਕੋਲ।
ਹਾਂਜੀ, ਠੀਕ ਆ। ਇਹਦੇ ਕੋਲ ਵੀ ਸੱਤ ਲੀਟਰ ਦੁੱਧ।
ਹਾਂਜੀ, ਸੱਤ ਕਿਲੋ।
ਤੋਰੋ ਫਿਰ ਇਹਨੂੰ ਵੀ। ਬਾਕੀ ਹੈਗੀਆਂ ਸਾਰੀਆਂ ਗਰਮੀਆਂ ਵਾਲੀਆਂ ਵਾ। ਇਹ ਹੈ ਕਿ ਚਲੋ ਜਿੰਨਾ ਵੀਰਾਂ ਨੂੰ ਚਾਹ ਪਾਣੀ ਦਾ ਘਰ ਦਾ ਜ਼ਰੂਰਤ ਹੁੰਦੀ ਹੈ, ਸਾਰੇ ਵੀਰ ਕੋਈ ਚਾਲੀ ਪੰਜਾਹ ਹਜ਼ਾਰ ਨਹੀਂ ਖਰਚ ਸਕਦੇ। ਚਲੋ ਅੱਜ ਲੈ ਆਓ ਜੀ।
ਕਈ ਵੀਰ ਝੁੰਗੀਆਂ ਦੇ ਸ਼ੌਕੀਨ ਹੁੰਦੇ ਆ।
ਹਾਂਜੀ ਹਾਂਜੀ। ਬਾਕੀ ਸਾਰੀਆਂ ਸੂਈਆਂ ਵਾ, ਆਪਣੀ ਦੁੱਧ ਦੀ ਦੋ ਟਾਈਮ ਚਵਾਈ ਕਰਕੇ ਖੜਾ। ਤੇ ਇਹਦੇ ਥਣ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ?
ਇਹਦਾ ਵੀਰ ਜੀ ਸੋਲਾਂ ਹਜ਼ਾਰ ਕਰ ਦਈਏ, ਛੋਟਾ ਜਿਹਾ ਮੁੱਲ ਜੇ।
ਸੋਲਾਂ ਹਜ਼ਾਰ।
ਹਾਂਜੀ,
ਜੈ ਜੀ ਜੈਸ ਨੂੰ ਕਰੋ ਫਿਰ ਇੱਕੋ ਗੱਲ।
ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਚਲੋ ਯਾਰ ਛੋਟ ਇਹ 'ਚੋਂ ਵੀ ਕਰ ਦਿਓ।
ਚਲੋ ਚੌਦਾਂ ਦੇ ਦਾਂਗੇ। ਚਲੋ ਅਨੁਭਾਵ ਬਾਕੀ ਇੰਨੇ ਤੇ ਆਉਂਦੀ ਨਹੀਂ ਵੱਛੀ। ਚਲੋ ਗਰਮੀਆਂ ਦਾ ਵਧੀਆ ਸਾਰੀ ਜਾਂਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਠੰਡੀਆਂ ਦੀਆਂ ਸਾਰੀਆਂ।
ਤੇ ਉਸ ਤਰ੍ਹਾਂ ਸਾਰੀਆਂ ਠੰਡੀਆਂ ਧੀਰੀਆਂ ਤੇ ਥਣ ਥੁਣ ਓਕੇ ਸਾਰੀਆਂ ਦੇ?
ਹਾਂਜੀ, ਓਕੇ, ਬਿਲਕੁਲ ਸਾਫ ਜੀ।
ਠੀਕ ਹੈ ਜੀ।
ਹਾਂਜੀ, ਬਾਹਰ ਵੀਰ ਜੀ ਆਪਣੀ ਚਵਾਈ ਕਰੋ, ਪਾਸ ਕਰਕੇ ਆ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਖੜੋ ਹਨਾ।
ਹਾਂਜੀ।
ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।